ਪਿਛਲੇ ਕਈ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਇੱਕ ਨਿਊਜ਼ ਚੱਲ ਰਹੀ ਹੈ। ਬਲਵਿੰਦਰ ਸਿੰਘ, ਜੋ ਕਿ ਡਿਸਟ੍ਰਿਕਟ ਮੁਕਤਸਰ ਦਾ ਰਹਿਣ ਵਾਲਾ ਹੈ, ਸਾਊਦੀ ਅਰਬ ਵਿੱਚ ਕਿਸੇ ਕੇਸ 'ਚ ਉਹਨੂੰ ਜਿਹੜੀ ਜੁਰਮਾਨਾ ਹੋਇਆ ਹੋਇਆ 2 ਕਰੋੜ ਦਾ। ਸੋ ਉਹ ਇਕੱਠਿਆਂ ਕਰਨ ਲਈ ਉਹਨਾਂ ਦੀ ਫੈਮਿਲੀ ਨੇ ਮੈਨੂੰ ਕੰਟੈਕਟ ਕੀਤਾ ਸੀ ਤੇ ਮੈਂ ਉਹਨਾਂ ਨੂੰ ਇਹ ਗੱਲ ਕਹੀ ਸੀ ਕਿ 2 ਕਰੋੜ ਬਹੁਤ ਜ਼ਿਆਦਾ ਅਮਾਉਂਟ ਹੈ, ਕਿਉਂਕਿ ਮੇਰੇ ਕੋਲ ਹੋਰ ਵੀ ਬੜੇ ਕੇਸ ਨੇ ਔਰ ਤੁਸੀਂ ਜਿੰਨੇ ਪੈਸੇ ਇਕੱਠੇ ਕਰ ਸਕਦੇ ਹੋ, ਆਪਣੇ ਪੈਸੇ ਇਕੱਠੇ ਕਰੋ ਜਾਂ ਕੋਈ ਹੋਰ ਹੈਲਪ ਕਰਨਾ ਚਾਹੁੰਦਾ ਕਰੇ। ਜਿਹੜਾ ਸ਼ੋਰਟਫਾਲ ਹੋਏਗਾ ਮੈਂ ਉਦੋਂ ਦੇਖਾਂਗਾ ਤੇ ਜਿੰਨੇ ਕੁ ਪੈਸੇ ਮੇਰੇ ਮੈਂ ਪਾ ਸਕਦਾਗਾ, ਮੈਂ ਪਾਵਾਂਗਾ। ਸੋ ਅੱਜ ਉਹਨਾਂ ਦੇ ਬ੍ਰਦਰ ਨਾਲ ਵੀ ਗੱਲ ਹੋਈ ਹੈ। ਸੋ ਉਹਨਾਂ ਦੇ ਕਹਿਣ ਦੇ ਮੁਤਾਬਕ ਉਹਨਾਂ ਕੋਲ 1 ਕਰੋੜ 45 ਲੱਖ ਰੁਪਏ ਜਿਹੜਾ ਕਿ ਲੋਕਾਂ ਨੇ ਦਿੱਤਾ, ਉਹ ਇਕੱਠਾ ਹੋ ਚੁੱਕਾ ਹੈ। ਉਹਨਾਂ ਨੇ ਅਪਰੂਵਲ ਲੈ ਲਈ ਹੋਈ ਇੰਡੀਆ ਗਵਰਨਮੈਂਟ ਤੋਂ ਉਹ ਪੈਸਾ ਸਾਊਦੀ ਅਰਬ ਭੇਜਣ ਦਾ। ਸੋ ਸਾਊਦੀ ਅਰਬ ਜਿਹੜਾ ਬੈਂਕ ਹੈ, ਉੱਥੇ ਉਹ ਪੈਸੇ ਜਮ੍ਹਾਂ ਹੋਣੇ ਨੇ। ਜਿਸ ਕੰਪਨੀ 'ਚ ਕੰਮ ਕਰਦਾ ਸੀ, ਉੱਥੋਂ ਦੇ ਕੋਈ ਰਬਾਬ ਹੈ ਜਾਂ ਉਹਨਾਂ ਨੇ ਪ੍ਰੋਮਿਸ ਕੀਤਾ ਕਿ 40 ਲੱਖ ਰੁਪਇਆ ਉਹ ਦੇਣਗੇ। ਸੋ ਅਗਰ ਅਸੀਂ ਕੈਲਕੂਲੇਟ ਕਰੀਏ ਤੇ 1 ਕਰੋੜ 45 ਲੱਖ ਤੇ 40 ਲੱਖ ਉਹ ਹੋ ਗਿਆ, ਸੋ 1 ਕਰੋੜ 85 ਲੱਖ ਰੁਪਇਆ ਬਣ ਜਾਂਦਾ। ਸੋ 15 ਲੱਖ ਦਾ ਸ਼ਾਰਟਫਾਲ ਰਹਿੰਦਾ। ਤੇ ਇਸ ਚੀਜ਼ ਨੂੰ ਦੇਖਦਿਆਂ ਹੋਇਆਂ ਮੈਂ ਆਪਣੇ ਵੱਲੋਂ ਅੱਜ 20 ਲੱਖ ਰੁਪਇਆ ਜਿਹੜਾ ਦੇਣ ਦਾ ਵਾਅਦਾ ਕੀਤਾ ਕਿ 20 ਲੱਖ ਰੁਪਇਆ ਇਹ ਜਿਹੜਾ ਸ਼ਾਰਟਫਾਲ ਹੈ ਉਹ ਮੈਂ ਪੂਰਾ ਕਰਾਂਗਾ, ਤਾਂ ਜੋ ਇਹ ਲੜਕਾ ਜਿੰਨੀ ਜਲਦੀ ਹੋ ਸਕੇ ਇਹ ਰਿਹਾ ਹੋ ਕੇ ਆਪਣੇ ਫੈਮਿਲੀ ਵਿੱਚ ਪਹੁੰਚ ਸਕੇ।